ਪੀਸੀਆਰ ਮੁਲਾਜ਼ਮ ਤੇ ਕਰੇਟਾ ਚਾਲਕ ਆਪਸ ਵਿੱਚ ਹੋਏ ਗੁੱਥਮ ਗੁੱਥਾ। ਸ਼ਰੇਆਮ ਗੱਡੀ ਵਿੱਚ ਲੈ ਕੇ ਘੁੰਮ ਰਿਹਾ ਸੀ ਰਿਵਾਲਵਰ ਤੇ ਛੇ ਜਿੰਦਾ ਰੌਂਦ। ਬੀਤੀ ਰਾਤ ਫਗਵਾੜਾ ਪੀਸੀਆਰ ਦੀ ਟੀਮ ਵੱਲੋਂ ਮੁਹੱਲਾ ਪ੍ਰੇਮਪੁਰਾ ਵਿਖੇ ਨਾਕਾ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਮੌਕੇ ਤੇ ਆਉਂਦੀ ਇੱਕ ਕਰੇਟਾ ਕਾਰ ਨੂੰ ਪੀਸੀਆਰ ਦੀ ਟੀਮ ਵੱਲੋਂ ਜਦੋਂ ਚੈਕਿੰਗ ਲਈ ਰੋਕਿਆ ਗਿਆ ਤਾਂ ਕਾਰ ਚਾਲਕ ਨੌਜਵਾਨ ਪੀਸੀਆਰ ਦੀ ਟੀਮ ਨਾਲ ਉਲਝ ਪਿਆ। ਇਸ ਦੌਰਾਨ ਪੀਸੀਆਰ ਦੇ ਮੁਲਾਜ਼ਮ ਨਾਲ ਉਕਤ ਕਾਰ ਚਾਲਕ ਗੁੱਥਮ ਗੁੱਥਾ ਹੋ ਪਿਆ, ਜਿਸ ਦੌਰਾਨ ਪੀਸੀਆਰ ਮੁਲਾਜ਼ਮ ਦੀ ਵਰਦੀ ਵੀ ਉਸ ਨੌਜਵਾਨ ਵੱਲੋਂ ਫਾੜ ਦਿੱਤੀ ਗਈ ਅਤੇ ਇਸ ਦੌਰਾਨ ਜਦੋਂ ਨੌਜਵਾਨ ਨੂੰ ਕਾਬੂ ਕਰਕੇ ਉਸ ਦੀ ਤਲਾਸ਼ੀ ਲਈ ਗਈ ਤਾਂ ਨੌਜਵਾਨ ਪਾਸੋਂ ਇੱਕ ਰਿਵਾਲਵਰ ਤੇ ਛੇ ਜਿੰਦਾ ਰੌਂਦ ਬਰਾਮਦ ਕੀਤੇ ਗਏ। ਪੁਲਿਸ ਵੱਲੋਂ ਨੌਜਵਾਨ ਨੂੰ ਹਿਰਾਸਤ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਮੈਂ ਐਸਆਈ ਨਿਰਮਲ ਸਿੰਘ, ਥਾਣਾ ਸਿਟੀ ਫਗਵਾੜਾ ਤੈਨਾਤ ਹਾਂ।
ਕਾਬੂ ਕੀਤਾ।
ਅੱਜ ਬਾਲਾਤਰ ਅਫਸਰਾਂ ਦੇ ਹੁਕਮ ਅਨੁਸਾਰ ਪੀਸੀਆਰ ਟੀਮ ਨੇ ਨਾਕਾ ਪ੍ਰੇਮਪੁਰਾ ਮਹੱਲਾ ਫਗਵਾੜਾ ਲਾਇਆ ਸੀਗਾ ਤੇ ਉੱਥੋਂ ਮਹਿੰਦਰ ਸਿੰਘ ਤੇ ਤੀਰਥ ਸਿੰਘ ਨੇ ਫੋਨ ਕੀਤਾ ਵੀ ਇੱਕ ਜਿਹੜਾ ਨੌਜਵਾਨ ਆ, ਉਹਦੇ ਕੋਲੋਂ ਪਿਸਟਲ ਬਰਾਮਦ ਹੋਇਆ ਤੇ ਉਹਨੇ ਹੱਲਾ ਗੁੱਲਾ ਕੀਤਾ, ਮੁਲਾਜ਼ਮਾਂ ਦੇ ਗਲ ਪਿਆ ਤੇ ਮੈਂ ਤਫਤੀਸ਼ੀ ਅਫਸਰ ਭੇਜਿਆ। ਉਹਦੇ ਕੋਲੋਂ ਇੱਕ ਪਿਸਟਲ, ਛੇ ਜਿੰਦਾ ਰੌਂਦ, ਇੱਕ ਮੈਗਜ਼ੀਨ, ਕਾਲੇ ਸ਼ੀਸ਼ੇ ਵਾਲੀ ਵੈਨਿਊ ਗੱਡੀ ਜਿਹਦਾ ਨੰਬਰ ਹੈਗਾ ਪੀ ਬੀ ਛੱਤੀ ਜ਼ੈਡ ਛੱਬੀ ਦਸ, ਹੰਡਾਈ ਕੰਪਨੀ ਦੀ ਆ, ਉਹ ਬਰਾਮਦ ਹੋਈ।
ਸਰ, ਵਿਅਕਤੀ ਦਾ ਕੁਛ ਪਤਾ ਚੱਲਾ ਕਿੱਥੇ ਦਾ ਵਾ ਰਹਿਣ ਵਾਲਾ?
ਉਹ ਹੈਗਾ ਜੀ, ਉਹਦਾ ਨਾਂ ਹੈਗਾ ਸੰਨੀ ਸਨ ਆਫ ਸ਼੍ਰੀ ਸ਼ੰਦਾ, ਵਾਸੀ ਹੈਗਾ ਜੋਗਿੰਦਰ ਨਗਰ ਫਗਵਾੜਾ ਦਾ ਜੀ।
ਅਤੇ ਸਰ, ਕੀ ਕਾਰਵਾਈ ਵਗੈਰਾ ਕਰ ਰਹੇ?
ਮੁਤਾਬਕ ਰੂਲ ਜੋ ਵੀ ਧਾਰਾ ਬਣਦੀ ਹੋਊਗੀ। ਉਹਨੂੰ ਮੁਲਾਜ਼ਮ ਹੱਥੀਂ ਪਿਆ, ਉਹਨਾਂ ਨੇ ਹੱਲਾ ਗੁੱਲਾ ਕੀਤਾ, ਸੱਟ ਲੱਗੀ ਆ ਮੁਲਾਜ਼ਮ ਦੇ, ਉਹਦੀ ਵਰਦੀ ਪਾੜੀ ਆ, ਜਿਹੜੀ ਵੀ ਧਾਰਾ ਬਣਦੀ ਹੋਊਗੀ ਕੋਈ ਗੁਰੇਜ਼ ਨਹੀਂ ਕੀਤਾ ਜਾਊਗਾ।
ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਨਾਮ ਵਗੈਰਾ ਵਿਅਕਤੀਆਂ ਕੀ ਹੈ ਜੀ?
ਬਿਲਕੁਲ ਉਹ ਉੱਚ ਅਫਸਰਾਂ ਨੂੰ ਧਿਆਨ 'ਚ ਲਿਆਂਦਾ ਜਾਊਗਾ, ਉਹਨੇ ਸਿਫਾਰਸ਼ ਕਰਕੇ ਭੇਜੀ ਜਾਊਗੀ ਇਹਨਾਂ ਵਾਸਤੇ।
ਅਤੇ ਨਾਮ ਵਗੈਰਾ ਹੈ ਜੀ ਜਿਹੜੇ ਵਿ- ਜਿਹੜੇ ਮੁਲਾਜ਼ਮਾਂ ਦੇ?
ਬਿਲਕੁਲ ਜੀ, ਰਿਕਮੈਂਡੇਸ਼ਨ ਕਰਾਂਗੇ ਉਹਨਾਂ ਵਾਸਤੇ ਜੀ, ਪੀਸੀਆਰ ਟੀਮ ਵਾਸਤੇ ਜੀ।
ਉਹਨਾਂ ਦੇ ਨਾਂ ਕੀ ਹੈ ਜੀ, ਜਿਹੜੇ ਆਪਣੇ ਵਿਅਕਤੀ ਮੱਗੀ ਮੁਲਾਜ਼ਮਾਂ ਦੇ ਨਾਂ ਕੀ ਹੈ ਜਿਹਨਾਂ ਨਾਲ?
ਉਹ ਮਹਿੰਦਰ ਸਿੰਘ ਨੇ ਪੀਸੀਆਰ ਟੀਮ ਦੇ ਵਿੱਚ, ਤੀਰਥ ਸਿੰਘ ਨੇ, ਜੀਵਨ ਸਿੰਘ ਆ।
ਅਤੇ ਨਾਕਾ ਸਰ ਕਿੱਥੇ ਕਿਹੜੇ ਦੌਰਾਨ ਲਾਇਆ ਸੀਗਾ?
ਇਹ ਨਾਕਾ ਸੀਗਾ ਜੀ ਪ੍ਰੇਮ ਨਗਰ ਫਗਵਾੜਾ ਰੋਡ ਤੇ ਜੀ। ਜਗ੍ਹਾ ਬਦਲ ਬਦਲ ਕੇ ਨਾਕੇ ਲੱਗਦੇ ਆ ਬਾਲਾਤਰ ਅਫਸਰਾਂ ਦੇ।
ਪੀਸੀਆਰ ਮੁਲਾਜ਼ਮ ਤੇ ਕਰੇਟਾ ਚਾਲਕ ਆਪਸ ਵਿੱਚ ਹੋਏ ਗੁੱਥਮ ਗੁੱਥਾ। ਸ਼ਰੇਆਮ ਗੱਡੀ ਵਿੱਚ ਲੈ ਕੇ ਘੁੰਮ ਰਿਹਾ ਸੀ ਰਿਵਾਲਵਰ ਤੇ ਛੇ ਜਿੰਦਾ ਰੌਂਦ। ਬੀਤੀ ਰਾਤ ਫਗਵਾੜਾ ਪੀਸੀਆਰ ਦੀ ਟੀਮ ਵੱਲੋਂ ਮੁਹੱਲਾ ਪ੍ਰੇਮਪੁਰਾ ਵਿਖੇ ਨਾਕਾ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਮੌਕੇ ਤੇ ਆਉਂਦੀ ਇੱਕ ਕਰੇਟਾ ਕਾਰ ਨੂੰ ਪੀਸੀਆਰ ਦੀ ਟੀਮ ਵੱਲੋਂ ਜਦੋਂ ਚੈਕਿੰਗ ਲਈ ਰੋਕਿਆ ਗਿਆ ਤਾਂ ਕਾਰ ਚਾਲਕ ਨੌਜਵਾਨ ਪੀਸੀਆਰ ਦੀ ਟੀਮ ਨਾਲ ਉਲਝ ਪਿਆ। ਇਸ ਦੌਰਾਨ ਪੀਸੀਆਰ ਦੇ ਮੁਲਾਜ਼ਮ ਨਾਲ ਉਕਤ ਕਾਰ ਚਾਲਕ ਗੁੱਥਮ ਗੁੱਥਾ ਹੋ ਪਿਆ, ਜਿਸ ਦੌਰਾਨ ਪੀਸੀਆਰ ਮੁਲਾਜ਼ਮ ਦੀ ਵਰਦੀ ਵੀ ਉਸ ਨੌਜਵਾਨ ਵੱਲੋਂ ਫਾੜ ਦਿੱਤੀ ਗਈ ਅਤੇ ਇਸ ਦੌਰਾਨ ਜਦੋਂ ਨੌਜਵਾਨ ਨੂੰ ਕਾਬੂ ਕਰਕੇ ਉਸ ਦੀ ਤਲਾਸ਼ੀ ਲਈ ਗਈ ਤਾਂ ਨੌਜਵਾਨ ਪਾਸੋਂ ਇੱਕ ਰਿਵਾਲਵਰ ਤੇ ਛੇ ਜਿੰਦਾ ਰੌਂਦ ਬਰਾਮਦ ਕੀਤੇ ਗਏ। ਪੁਲਿਸ ਵੱਲੋਂ ਨੌਜਵਾਨ ਨੂੰ ਹਿਰਾਸਤ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।